ਲਓ ਜੀ, ਹੁਣ ਬੱਸ ਸਟੈਂਡ ਤੇ ਪਿਆ ਕਰੂਗਾ ਘੜਮੱਸ। ਸਫ਼ਰ ਕਰਨ ਵਾਲੀਆਂ ਬੀਬੀਆਂ ਵੀ ਹੁਣ ਰਹਿਣ ਘਰਾਂ ਦੇ ਵਿੱਚ, ਕਿਉਂਕਿ ਬੇਸ਼ੱਕ ਆਧਾਰ ਕਾਰਡ ਤੇ ਉਹ ਮੁਫਤ ਸਫ਼ਰ ਤਾਂ ਕਰ ਲੈਂਦੀਆਂ ਨੇ, ਪਰ ਹੁਣ ਜਿਸ ਤਰੀਕੇ ਦੇ ਨਾਲ ਪੀਆਰਟੀਸੀ ਦੇ ਵੱਲੋਂ ਐਲਾਨ ਕਰ ਦਿੱਤਾ ਹੈ, ਤਾਂ ਹੁਣ ਉਹਨਾਂ ਦੇ ਆਧਾਰ ਕਾਰਡ ਜੇਬਾਂ ਦੇ ਵਿੱਚ ਹੀ ਧਰੇ ਧਰਾਏ ਰਹਿ ਸਕਦੇ ਨੇ। ਜੀ ਹਾਂ, ਪੰਜਾਬ ਰੋਡਵੇਜ਼ ਦੀਆਂ ਬੱਸਾਂ 'ਚ ਸਵਾਰੀਆਂ ਦਾ ਸਫ਼ਰ ਕਰਨਾ ਔਖਾ ਹੋ ਗਿਆ, ਕਿਉਂਕਿ ਬੱਸਾਂ ਦੇ ਵਿੱਚ ਓਨੀਆਂ ਹੀ ਸਵਾਰੀਆਂ ਚੜ੍ਹਨਗੀਆਂ ਜਿੰਨੀਆਂ ਬੱਸਾਂ ਦੇ ਵਿੱਚ ਸੀਟਾਂ ਹੋਣਗੀਆਂ। ਅਜਿਹੀ ਸਥਿਤੀ ਦੇ ਵਿੱਚ ਬਾਕੀ ਯਾਤਰੀਆਂ ਨੂੰ ਕਿਸੇ ਹੋਰ ਬੱਸ ਦਾ ਇੰਤਜ਼ਾਰ ਕਰਨਾ ਪਵੇਗਾ ਅਤੇ ਜਦੋਂ ਤੱਕ ਉਹਨਾਂ ਨੂੰ ਸੀਟ ਨਹੀਂ ਮਿਲਦੀ, ਉਹ ਸਫ਼ਰ ਨਹੀਂ ਕਰ ਸਕਣਗੇ, ਜਿਸ ਕਰਕੇ ਬੱਸ ਸਟੈਂਡ ਦੇ ਵਿੱਚ ਲੋਕਾਂ ਦਾ ਮੇਲਾ ਵੀ ਦੇਖਣ ਨੂੰ ਮਿਲੇਗਾ। ਦਰਅਸਲ ਪੰਜਾਬ ਰੋਡਵੇਜ਼ ਅਤੇ ਪੀਆਰਟੀਸੀ ਕੇਂਦਰ ਸਰਕਾਰ ਦੇ ਹਿੱਟ ਐਂਡ ਰਨ ਕਾਨੂੰਨ ਦਾ ਵਿਰੋਧ ਕਰ ਰਹੇ ਨੇ। ਰੋਸ ਮੁਜ਼ਾਹਰੇ ਦਾ ਇਹ ਫੈਸਲਾ ਹੁਣ ਮੁਲਾਜ਼ਮਾਂ ਦੇ ਵੱਲੋਂ ਅਪਣਾਇਆ ਗਿਆ।
ਹਾਂਜੀ ਪ੍ਰਧਾਨ ਜੀ, ਇਹ ਜਿਹੜੀ ਗੇਟ ਰੈਲੀ ਕਰ ਰਹੇ ਹੋ, ਕਿਸ ਸੰਬੰਧ ਵਿੱਚ ਹੈ ਇਹ?
ਅੱਜ ਜੋ ਇਹ ਸਾਡਾ ਗੇਟ ਰੈਲੀਆਂ ਦਾ ਪ੍ਰੋਗਰਾਮ ਆ, ਪੂਰੇ ਪੰਜਾਬ ਦੇ 27 ਡਿਪੂ ਪਨਬੱਸ ਤੇ ਪੀਆਰਟੀਸੀ ਦੇ ਮਿਲਾ ਕੇ ਸਾਰੇ ਡਿਪੂਆਂ ਤੇ ਗੇਟ ਰੈਲੀਆਂ ਕੀਤੀਆਂ ਜਾ ਰਹੀਆਂ ਹਨ। ਇਹ ਗੇਟ ਰੈਲੀਆਂ ਕਰਨ ਦਾ ਸਾਡਾ ਮਕਸਦ ਜੋ ਮੋਦੀ ਸਰਕਾਰ ਵੱਲੋਂ ਕਾਲਾ ਕਾਨੂੰਨ ਡਰਾਈਵਰਾਂ ਤੇ ਥੋਪਿਆ ਗਿਆ ਹਿੱਟ ਐਂਡ ਰਨ, ਉਹਦੇ ਸੰਬੰਧ 'ਚ ਅਸੀਂ ਇਹ ਗੇਟ ਰੈਲੀਆਂ ਕੀਤੀਆਂ ਤਾਂ ਜੋ ਮੋਦੀ ਸਰਕਾਰ ਨੂੰ ਪਤਾ ਲੱਗ ਸਕੇ ਕਿ ਇਹ ਤਾਨਾਸ਼ਾਹੀ ਰਵੱਈਏ ਆ ਜਿਹੜੇ ਇਹ ਇੰਨੇ ਸੌਖੇ ਚੱਲਣੇ ਵਾਲੇ ਨਹੀਂ ਹੈਗੇ। ਇਹਦਾ ਮੂੰਹ ਤੋੜਵਾਂ ਜਵਾਬ ਆ ਜਿਹੜਾ ਉਹ ਸਾਰੇ ਟਰਾਂਸਪੋਰਟ ਕਾਮੇ ਆ ਜਿਹੜੇ, ਚਾਹੇ ਉਹ ਸਰਕਾਰੀ ਆ, ਪ੍ਰਾਈਵੇਟ ਆ ਜਾਂ ਅਰਧ ਸਰਕਾਰੀ ਆ, ਸਾਰੇ ਰਲ ਮਿਲ ਕੇ ਮੂੰਹ ਤੋੜਵਾਂ ਜਵਾਬ ਦੇਣ ਨੂੰ ਤਿਆਰ ਨੇ। ਸੋ ਅਸੀਂ ਅੱਜ ਗੇਟ ਰੈਲੀ ਕੀਤੀ ਆ। ਇਹਦੇ ਵਿੱਚ ਵੀ ਮੋਦੀ ਸਰਕਾਰ ਵੱਲੋਂ ਜਿਹੜੇ ਇਹ ਕਾਨੂੰਨ ਲਿਆਂਦੇ ਗਏ ਆ, ਉਹਨਾਂ ਦਾ ਬਾਈਕਾਟ ਕੀਤਾ ਗਿਆ ਤੇ ਅੱਗੇ ਲਈ ਸੰਘਰਸ਼ ਆ ਜਿਹੜੇ ਉਹ ਤਿੱਖੇ ਕਰਨ ਲਈ ਵਰਕਰਾਂ ਨੂੰ ਲਾਮਬੰਦ ਕੀਤਾ ਗਿਆ। ਇਸ ਦੇ ਨਾਲ ਹੀ ਪੰਜਾਬ ਸਰਕਾਰ ਵੱਲੋਂ ਜੋ ਧੱਕੇਸ਼ਾਹੀ ਰਵੱਈਆ ਪਨਬੱਸ ਪੀਆਰਟੀਸੀ ਦੇ ਕੱਚੇ ਮੁਲਾਜ਼ਮਾਂ ਨਾਲ ਅਪਣਾਇਆ ਜਾ ਰਿਹਾ ਹੈ, ਮੰਗਾਂ ਮੰਨ ਕੇ ਵੀ ਲਾਗੂ ਨਹੀਂ ਕੀਤੀਆਂ ਜਾ ਰਹੀਆਂ, ਉਹਦੇ ਸੰਬੰਧ ਵਿੱਚ ਵੀ ਵਰਕਰਾਂ ਨੂੰ ਸੁਚੇਤ ਕਰਿਆ। ਤੇ ਜੇ ਆਪਾਂ ਸੋਚੀਏ ਕਿ ਸਰਕਾਰ ਆਪਾਂ ਨੇ ਬਦਲਾਅ ਵਾਸਤੇ ਲਿਆਂਦੀ ਤੀ ਤੇ ਉਹ ਬਦਲਾਅ ਆ ਗਿਆ, ਪਰ ਉਹ ਤੁਹਾਡੇ ਸਾਹਮਣੇ ਆ ਵੀ ਬਦਲਾਅ ਕਿਸ ਤਰ੍ਹਾਂ ਦਾ ਲਿਆਂਦਾ। ਕਾਂਗਰਸ ਤੇ ਅਕਾਲੀ ਸਰਕਾਰ ਆ ਜਿਹੜੀ ਉਹ ਕਿਲੋਮੀਟਰ ਸਕੀਮ ਤੇ ਬੱਸਾਂ ਪਾਉਣ ਤੋਂ ਰਾਹ ਵੱਟ ਗਈ ਸੀ ਸਾਡੇ ਸੰਘਰਸ਼ ਨੂੰ ਦੇਖਦੇ ਹੋਏ, ਪਰ ਇਹ ਬਦਲਾਅ ਵਾਲੀ ਸਰਕਾਰ ਦੁਬਾਰਾ ਸਾਡੇ 'ਚ ਕਿਲੋਮੀਟਰ ਸਕੀਮ ਬੱਸਾਂ ਵੀ ਲਿਆਉਣ ਲਈ ਤਤਪਰ ਹੋਈ ਵੀ ਆ ਕਿ ਅਸੀਂ ਕਿਵੇਂ ਆਪਣੇ ਜਿਹੜੇ ਨਿੱਜੀ ਆ, ਵੱਡੇ ਘਰਾਣੇ ਆ, ਉਹਨਾਂ ਦੀਆਂ ਬੱਸਾਂ ਸਰਕਾਰੀ ਅਦਾਰਿਆਂ 'ਚ ਕਿਲੋਮੀਟਰ ਸਕੀਮ ਤੇ ਪਾ ਲਈਏ। ਸੋ ਇਹਦੇ ਸੰਬੰਧ 'ਚ ਅਸੀਂ ਅੱਜ ਇਹ ਗੇਟ ਰੈਲੀਆਂ ਜਿਹੜੀਆਂ ਉਹ ਕੀਤੀਆਂ ਤੇ ਨਾਲ ਹੀ ਤੁਹਾਨੂੰ ਦੱਸ ਦਈਏ ਕਿ ਸਾਡੀਆਂ ਬੱਸਾਂ ਵਿੱਚ 52 ਸੀਟਰ ਸਾਡੀ ਬੱਸ ਪਾਸ ਹੁੰਦੀ ਆ ਤੇ ਉਹਦੇ 'ਚ ਸਵਾਰੀ ਤੁਸੀਂ ਦੇਖਿਓ 130 35 ਦੇ ਲਗਭਗ ਸਵਾਰੀ ਹੈ ਜਿਹੜੀ ਉਹ ਸਫ਼ਰ ਅਸੀਂ ਕਰਾਉਂਦੇ ਆ। ਪਰ ਇਸ ਸਫ਼ਰ ਦੇ ਕਾਰਨ ਇੱਕ ਤਾਂ ਐਕਸੀਡੈਂਟ ਬਹੁਤ ਜ਼ਿਆਦਾ ਹੁੰਦੇ ਆ, ਦੂਜਾ ਕਾਨੂੰਨ ਦੀਆਂ ਵੀ ਧੱਜੀਆਂ ਜਿਹੜੀਆਂ ਉਹ ਉੱਡ ਰਹੀਆਂ। ਸੋ ਅਸੀਂ ਕੱਲ੍ਹ ਨੂੰ 23 ਤਰੀਕ ਤੋਂ ਬੱਸਾਂ ਵਿੱਚ 52 ਸੀਟਰ ਬੱਸ ਆ ਤਾਂ 52 ਸਵਾਰੀਆਂ ਨੂੰ ਹੀ ਸਫ਼ਰ ਕਰਾਵਾਂਗੇ, ਕਿਉਂਕਿ ਸਾਡੇ ਮੰਤਰੀ ਸਾਹਿਬ ਨੇ ਵੀ ਬਿਆਨ ਦਿੱਤੇ ਆ ਬਕਾਇਦਾ ਕਿ ਓਵਰਲੋਡ ਹੈ ਜਿਹੜੀ ਇਹ ਕਾਨੂੰਨ ਦੇ ਖਿਲਾਫ ਆ। ਸੋ ਅਸੀਂ ਮੰਤਰੀ ਸਾਹਿਬ ਦੇ ਉਸ ਬਿਆਨ ਤੇ ਫੁੱਲ ਚੜਾਵਾਂਗੇ ਤੇ ਸਵਾਰੀਆਂ 52 ਕੱਲ੍ਹ ਤੋਂ ਅਸੀਂ ਲਾਗੂ ਕਰਤੀਆਂ। 23 ਤਰੀਕ ਤੋਂ 52 ਸੀਟਾਂ ਤੇ ਸਵਾਰੀਆਂ ਬਿਠਾ ਕੇ ਆਮ ਜਨਤਾ ਨੂੰ ਅਸੀਂ ਸਫ਼ਰ ਸਹੂਲਤ ਕਰਾਵਾਂਗੇ, ਵਧੀਆ ਤਰੀਕੇ ਨਾਲ ਕਰਾਵਾਂਗੇ। ਸੋ ਇਹ ਸਾਰੇ ਮਸਲਿਆਂ ਤੇ ਅਸੀਂ ਅੱਜ ਗੇਟ ਰੈਲੀ ਕਰੀ ਆ।
ਦੱਸ ਦਈਏ ਕਿ ਰੋਡਵੇਜ਼ ਯੂਨੀਅਨ ਦੇ ਮੁਲਾਜ਼ਮਾਂ ਅਨੁਸਾਰ ਜੇਕਰ ਬੱਸਾਂ ਦੇ ਵਿੱਚ ਸੀਟਾਂ ਦੀ ਗਿਣਤੀ ਦੇ ਹਿਸਾਬ ਨਾਲ ਸਵਾਰੀ ਨੂੰ ਲਿਜਾਇਆ ਜਾਂਦਾ ਹੈ ਤਾਂ ਪੰਜਾਬ ਸਰਕਾਰ ਨੂੰ ਹੋਰ ਵੱਡਾ ਨੁਕਸਾਨ ਉਠਾਉਣਾ ਪੈ ਸਕਦਾ ਹੈ। ਸਰਕਾਰ ਪਹਿਲਾਂ ਹੀ ਔਰਤਾਂ ਲਈ ਮੁਫਤ ਯਾਤਰਾ ਕਰਕੇ ਭਾਰੀ ਨੁਕਸਾਨ ਝੱਲ ਰਹੀਆਂ ਨੇ। ਸਰਕਾਰ ਵੱਲੋਂ ਮੁਫਤ ਬੱਸ ਸਕੀਮ ਕਾਰਨ ਪੀਆਰਟੀਸੀ ਅਤੇ ਪੰਜਾਬ ਰੋਡਵੇਜ਼ ਨੂੰ ਵੀ ਪੈਸੇ ਦੇਣੇ ਪੈਂਦੇ ਨੇ। ਸਰਕਾਰ ਹਲੇ ਵੀ ਕਰੀਬ 350 ਕਰੋੜ ਰੁਪਏ ਸਾਲਾਨਾ ਅਦਾ ਕਰ ਰਹੀ ਹੈ। ਇਸ ਵੇਲੇ ਟਰਾਂਸਪੋਰਟ ਕੰਪਨੀਆਂ ਸਰਕਾਰ ਵੱਲ ਕਰੋੜਾਂ ਰੁਪਏ ਬਕਾਇਆ। Haqeeqat TV Punjabi ਲਈ ਬਿਊਰੋ ਰਿਪੋਰਟ।